ਪੰਜਾਬ ਦੀਆਂ ਮੁੱਖ ਖਬਰਾਂ ਲੈ ਕੇ ਮੈਂ ਹਾਜ਼ਰ ਹਾਂ ਮਾਨਸੂ ਅਟਵਾਲ ਤੇ ਤੁਸੀਂ ਦੇਖ ਰਹੇ ਹੋ Rozana Lok Naad Tv. ਮੁੱਖ ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਪੰਜਾਬ ਸਰਕਾਰ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਲੈਂਡ ਪੂਲਿੰਗ ਪਾਲਿਸੀ ਤੇ ਚਾਰ ਹਫ਼ਤਿਆਂ ਲਈ ਲਾਈ ਰੋਕ। ਮਾਣਿਕ ਗੋਇਲ ਦਾ ਪੰਜਾਬ ਸਰਕਾਰ ਤੇ ਵੱਡਾ ਤੰਜ, ਕਿਹਾ ਪਟਵਾਰੀਆਂ ਨੂੰ ਲੈਂਡ ਪੂਲਿੰਗ ਦੇ ਉੱਤੇ ਧਿਆਨ ਦੇਣ ਦੇ ਲਈ ਸਰਕਾਰ ਕਰ ਰਹੀ ਮਜਬੂਰ। ਪਾਰਟੀ ਛੱਡ ਗਏ ਆਗੂਆਂ ਨੂੰ Sukhbir Badal ਦੀ ਅਪੀਲ, ਕਿਹਾ ਜੇਕਰ ਮੇਰੀ ਗੱਲ ਤੋਂ ਕੋਈ ਨਾਰਾਜ਼ ਹੈ ਤਾਂ ਮੈਂ ਮੰਗਦਾ ਹਾਂ ਮੁਆਫੀ। ਕੈਬਨਿਟ ਮੰਤਰੀ ਅਰੋੜਾ ਦੀਆਂ ਵਧਣਗੀਆਂ ਮੁਸ਼ਕਿਲਾਂ, ਹਾਈ ਕੋਰਟ ਪਹੁੰਚਿਆ ਲੁਧਿਆਣਾ ਜ਼ਿਮਨੀ ਚੋਣਾਂ ਦਾ ਮਾਮਲਾ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲੈਂਡ ਪੂਲਿੰਗ ਸਕੀਮ ਦੀ। ਜੀ ਹਾਂ, ਜਿਸ ਦਾ ਵਿਰੋਧ ਪੰਜਾਬ ਭਰ ਦੇ ਵਿੱਚ ਜਾਰੀ ਸੀ ਤੇ ਹੁਣ ਇਸ ਉੱਤੇ ਚਾਰ ਹਫ਼ਤਿਆਂ ਦੇ ਲਈ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਹੈ। ਦੱਸ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪਟੀਸ਼ਨ ਤੇ ਪੰਜਾਬ ਸਰਕਾਰ ਅਤੇ ਹਰਿਆਣਾ ਹਾਈ ਕੋਰਟ ਨੇ ਲਗਾਤਾਰ ਇੱਥੇ ਸੁਣਵਾਈ ਵੀ ਇਸ ਦੀ ਹੋਈ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਇਸ ਉੱਤੇ ਚਾਰ ਹਫ਼ਤਿਆਂ ਦੇ ਲਈ ਰੋਕ ਲਗਾ ਦਿੱਤੀ ਗਈ ਹੈ। ਸੋ ਸੀਨੀਅਰ ਵਕੀਲ ਸ਼ੈਲੇਂਦਰ ਜੈਨ ਨੇ ਆਖਿਆ ਹੈ ਕਿ ਇਹ ਨੀਤੀ ਪੂਰੀ ਤਰ੍ਹਾਂ ਅਸਫਲ ਸਾਬਿਤ ਹੋਵੇਗੀ। ਤਾਂ ਬੁੱਧਵਾਰ ਨੂੰ ਪਿਛਲੀ ਸੁਣਵਾਈ ਦੌਰਾਨ ਅਦਾਲਤ ਨੇ ਸਰਕਾਰ ਦੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਇੱਕ ਦਿਨ ਦੇ ਲਈ ਰੋਕ ਦਿੱਤਾ ਸੀ ਤੇ ਇੱਕ ਜਨਹਿਤ ਪਟੀਸ਼ਨ ਲੁਧਿਆਣਾ ਦੇ ਵਿੱਚ ਰਹਿਣ ਵਾਲੇ ਐਡਵੋਕੇਟ ਗੁਰਦੀਪ ਸਿੰਘ ਫਾਗਲਾ ਵੱਲੋਂ ਦਾਇਰ ਕੀਤੀ ਗਈ ਸੀ। ਉਸ ਪਿੰਡ ਫਾਗਲਾ ਦੇ ਵਿੱਚ ਜ਼ਮੀਨ ਦਾ ਮਹੱਤਵਪੂਰਨ ਹਿੱਸਾ ਇਸ ਨੀਤੀ ਦੇ ਵਿੱਚ ਆਉਂਦਾ ਹੈ, ਇਹ ਦਾਅਵਾ ਕੀਤਾ ਗਿਆ ਸੀ। ਅੱਗੇ ਤੁਹਾਨੂੰ ਦੱਸ ਦਈਏ ਕਿ ਐਡਵੋਕੇਟ ਫਾਗਲਾ ਨੇ ਕਿਹਾ ਸੀ ਕਿ ਉਹਨਾਂ ਕਿਸਾਨਾਂ ਅਤੇ ਜ਼ਿਮੀਂਦਾਰਾਂ ਦੇ ਵੱਲੋਂ ਪਟੀਸ਼ਨ ਦਾਇਰ ਕਰਦਿਆਂ ਆਪ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਚੁਣੌਤੀ ਦਿੱਤੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਸੰਬੰਧੀ ਝਾੜ ਵੀ ਪਾਈ ਹੈ। ਸਰਕਾਰ ਨੇ ਨਾ ਤਾਂ ਸਮਾਜਿਕ ਅਸਰ ਦੇ ਬਾਰੇ ਦੇਖਿਆ ਤੇ ਨਾ ਹੀ ਵਾਤਾਵਰਣ ਤੇ ਪੈਣ ਵਾਲੇ ਅਸਰ ਦੇ ਬਾਰੇ ਸੋਚਿਆ, ਇਹ ਟਿੱਪਣੀ ਕਰਦੀ ਹੋਈ ਹਾਈ ਕੋਰਟ ਨਜ਼ਰ ਆਈ ਹੈ। ਅੱਗੇ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਹਜ਼ਾਰਾਂ ਏਕੜ ਜ਼ਮੀਨ ਲੈਣ ਦੀ ਤਿਆਰੀ ਦੇ ਵਿੱਚ ਤਾਂ ਸਰਕਾਰ ਹੈ, ਪਰ ਇਸ ਨੀਤੀ ਦੇ ਬਾਰੇ ਸੋਚਣ ਨੂੰ ਤਿਆਰ ਨਹੀਂ। ਅੱਗੇ ਉਹਨਾਂ ਕਿਹਾ ਕਿ ਤੁਹਾਡੀਆਂ ਦਲੀਲਾਂ ਤੋਂ ਲੱਗ ਰਿਹਾ ਹੈ ਕਿ ਤੁਹਾਡੇ ਕੋਲ ਯੋਜਨਾ ਹੈ ਹੀ ਨਹੀਂ। ਗਰੀਬ ਬੇਜ਼ਮੀਨੇ ਅਤੇ ਦਿਹਾੜੀਦਾਰਾਂ ਦਾ ਕੀ ਬਣੇਗਾ, ਸਰਕਾਰ ਕੋਲ ਕੋਈ ਜਵਾਬ ਨਹੀਂ ਹੈ। ਇਸ ਇਸ ਪ੍ਰੋਜੈਕਟ ਦੀ ਟਾਈਮਲਾਈਨ ਸਰਕਾਰ ਨੇ ਨਹੀਂ ਬਣਾਈ। ਜੇਕਰ ਇਹ ਪਾਲਿਸੀ ਲਾਗੂ ਕੀਤੀ ਗਈ ਤਾਂ ਲੈਂਡ ਮਾਫੀਆ ਇਸ ਦੇ ਵਿੱਚ ਸ਼ਾਮਿਲ ਹੋ ਜਾਵੇਗਾ। ਤੁਸੀਂ ਇਹ ਪਾਲਿਸੀ ਵਾਪਸ ਲੈ ਕੇ ਬਿਹਤਰ ਪਾਲਿਸੀ ਬਣਾ ਸਕਦੇ ਹੋ। ਤੁਸੀਂ ਪਾਲਿਸੀ ਵਾਪਸ ਲਵੋ ਅਤੇ ਸਾਨੂੰ ਆਦੇਸ਼ ਜਾਰੀ ਕਰਨ ਤੇ ਮਜਬੂਰ ਨਾ ਕਰੋ। ਸਰਕਾਰ ਦੀ ਕੋਈ ਤਿਆਰੀ ਨਹੀਂ ਹੈ, ਲੈਂਡ ਪੂਲਿੰਗ ਪਾਲਿਸੀ ਤੇ ਰੋਕ। ਸੋ ਇਹ ਸਾਰੀਆਂ ਟਿੱਪਣੀਆਂ ਕਰਦੀ ਹੋਈ ਇੱਥੇ ਅਦਾਲਤ ਜਿਹੜੀ ਹੈ ਉਹ ਨਜ਼ਰ ਆਈ ਹੈ। ਸੋ ਲੈਂਡ ਪੂਲਿੰਗ ਪਾਲਿਸੀ ਤੇ ਤੁਹਾਨੂੰ ਦੱਸ ਦਈਏ ਕਿ ਕਾਫੀ ਹੱਦ ਤੱਕ ਪੰਜਾਬ ਭਰ ਦੇ ਵਿੱਚ ਵਿਰੋਧ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ। ਤਾਂ ਦੂਜੇ ਪਾਸੇ ਗੱਲ ਕਰਦੇ ਹਾਂ ਮਾਣਿਕ ਗੋਇਲ ਦੀ। ਮਾਣਿਕ ਗੋਇਲ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰ ਲਿਆ ਗਿਆ ਹੈ। ਦਰਅਸਲ ਮਾਣਿਕ ਗੋਇਲ ਦੇ ਵੱਲੋਂ ਕਿਹਾ ਗਿਆ ਕਿ ਕੁਝ ਪਟਵਾਰੀਆਂ ਦੇ ਨਾਲ ਮੈਂ ਗੱਲ ਕੀਤੀ, ਜਿਨ੍ਹਾਂ ਦੇ ਵੱਲੋਂ ਇੱਥੇ ਕਿਹਾ ਗਿਆ ਸੀ ਕਿ ਸਰਕਾਰ ਨੇ ਸਾਨੂੰ ਸਾਡੇ ਕੰਮ ਤੋਂ ਰੋਕ ਲਗਾ ਕੇ ਬਲਕਿ ਲੈਂਡ ਪੂਲਿੰਗ ਦਾ ਜਿਹੜਾ ਧਿਆਨ ਦੇਣ ਦੀ ਗੱਲ ਜਿਹੜੀ ਹੈ ਸਾਨੂੰ ਆਖੀ ਗਈ ਹੈ।
ਦੱਸ ਦਈਏ ਕਿ ਲੈਂਡ ਪੂਲਿੰਗ ਤੇ ਬੋਲਦਿਆਂ ਮਾਨਿਕ ਗੋਇਲ ਨੇ ਲਿਖਿਆ ਕਿ ਕੁਝ ਸਮਾਂ ਪਹਿਲਾਂ ਪਟਵਾਰੀ ਵੀਰਾਂ ਦੇ ਨਾਲ ਗੱਲਬਾਤ ਕੀਤੀ ਹੈ। ਅੱਗੇ ਉਹਨਾਂ ਕਿਹਾ ਕਿ ਇੱਥੇ ਪਟਵਾਰੀਆਂ ਨੇ ਕਿਹਾ ਹੈ ਕਿ ਸਾਡੀ ਸਤਿੰਦਰ ਜੈਨ ਲਗਾਤਾਰ ਮੀਟਿੰਗਾਂ ਲੈ ਰਹੇ ਨੇ ਤੇ ਸਾਨੂੰ ਆਪਣਾ ਕੰਮ ਛੱਡ ਕੇ ਲੈਂਡ ਪੂਲਿੰਗ ਤੇ ਧਿਆਨ ਦੇਣ ਦੇ ਲਈ ਕਿਹਾ ਜਾ ਰਿਹਾ। ਲੋਕਾਂ ਦੇ ਕੰਮ ਕਰਨ ਦੀ ਥਾਂ ਪਿੰਡਾਂ 'ਚ ਜਾ ਕੇ ਲੈਂਡ ਪੂਲਿੰਗ ਦੇ ਫਾਇਦੇ ਦੱਸਣ ਦੇ ਲਈ ਡਿਊਟੀ ਸਾਡੀ ਲਗਾਈ ਜਾ ਰਹੀ ਹੈ। ਗਲਾਡਾ ਗਮਾਡਾ ਵੱਲੋਂ ਸਾਡੇ ਤੋਂ ਲੋਕਾਂ ਦੀਆਂ ਜ਼ਮੀਨਾਂ ਦੀਆਂ ਮਲਕੀਅਤਾਂ ਦੀ ਕਾਪੀਆਂ ਵੀ ਜਿਹੜੀਆਂ ਨੇ ਉਹ ਮੰਗੀਆਂ ਗਈਆਂ ਨੇ। ਅੱਗੇ ਇੱਥੇ ਪਟਵਾਰੀਆਂ ਦੇ ਵੀ ਕਹਿਣਾ ਹੈ ਕਿ ਮਲਕੀਅਤਾਂ ਮੰਗਾ ਕੇ ਲੋਕਾਂ ਨੂੰ ਬੁਲਾਇਆ ਜਾ ਰਿਹਾ, ਖਾਸ ਕਰਕੇ ਵਪਾਰੀਆਂ ਨੂੰ, ਕਿ ਲੈਂਡ ਪੂਲਿੰਗ ਦੇ ਲਈ ਸਹਿਮਤੀ ਦਿਓ, ਨਹੀਂ ਤਾਂ ਕਾਰਵਾਈ ਕੀਤੀ ਜਾਏਗੀ। ਤਾਂ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਕੁਝ ਜ਼ਮੀਨਾਂ ਦਾ ਹਿੱਸਾ ਜਾਣਬੁੱਝ ਕੇ ਲੈਂਡ ਪੂਲਿੰਗ ਦੇ ਵਿੱਚ ਨਹੀਂ ਲਿਆ ਗਿਆ, ਜਿੱਥੇ ਵੱਡੇ ਅਫਸਰਾਂ ਅਤੇ ਲੀਡਰਾਂ ਦੀ ਸਿੱਧੀ ਅਤੇ ਕੁਝ ਦੀ ਬੇਨਾਮੀ ਜ਼ਮੀਨ ਹੈ।
ਪੰਜਾਬੀ ਪੋਡਕਾਸਟ ਤੇ ਤੁਹਾਡਾ ਸਵਾਗਤ ਹੈ। ਮੈਂ ਪਰਮਜੀਤ। ਪੰਜਾਬੀ ਵਿੱਚ ਕਹਾਵਤ ਹੈ ਕਿ ਸੁਣੀਆਂ ਸੁਣਾਈਆਂ ਦਸ ਗੱਲਾਂ ਦੀ ਗਵਾਹੀ ਦਿੰਦੀਆਂ। ਅਸੀਂ ਵੀ ਦੇਖੀ ਇਹ ਗੱਲ ਗੋਇਆ ਯਾਦ Breaking News.
ਸੋ ਲੈਂਡ ਪੂਲਿੰਗ ਦੀਆਂ ਮਨਜ਼ੂਰੀਆਂ ਲੈ ਲੈ ਕੇ ਆਉਣ ਤੇ ਵਿਭਾਗੀ ਫਾਇਦੇ ਦੇਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ।
ਰਤਨ ਜੀ ਰਤਨ ਜੀ।
ਸੋ ਮੋਹਾਲੀ ਦੇ ਵਿੱਚ ਤਾਂ ਗਮਾਡਾ ਨੇ ਗੁਪਤ ਰੂਪ ਦੇ ਵਿੱਚ ਕਈ ਥਾਵਾਂ ਤੇ ਜ਼ਮੀਨ ਐਕਵਾਇਰ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਸੋ ਇੱਥੇ ਮਾਨਿਕ ਗੋਇਲ ਲਿਖਦੇ ਨੇ ਕਿ ਕੁੱਲ ਮਿਲਾ ਕੇ ਪਟਵਾਰੀਆਂ ਨੂੰ ਸਤਿੰਦਰ ਜੈਨ ਹੋਰੀ ਧੱਕੇ ਦੇ ਨਾਲ ਆਪਣੇ ਲੈਂਡ ਪੂਲਿੰਗ ਏਜੰਟ ਬਣਾ ਕੇ ਕੰਮ ਕਰਾ ਰਹੇ ਨੇ। ਇਧਰੋਂ Bhagwant Maan ਜਿਹੜੇ ਨੇ ਉਹ ਰੋਜ਼ ਝੂਠ ਬੋਲ ਰਹੇ ਨੇ ਕਿ ਕੋਈ ਵੀ ਧੱਕੇਸ਼ਾਹੀ ਨਹੀਂ ਕੀਤੀ ਜਾਏਗੀ, ਕੋਈ ਧੱਕਾ ਨਹੀਂ ਕੀਤਾ ਜਾਊ, ਪਰ ਅੰਦਰੋਂ ਅੰਦਰੀ ਕਾਗਜ਼ੀ ਕਾਰਵਾਈਆਂ ਤਿਆਰ ਹੋ ਰਹੀਆਂ ਨੇ। ਸੋ ਇਹ ਆਮ ਗੱਲਾਂ ਨਹੀਂ, ਜ਼ਮੀਨਾਂ ਦੀ ਲੁੱਟਣ ਦੀ ਪੂਰੀ ਤਿਆਰੀ ਚੱਲ ਰਹੀ ਹੈ। ਫਿਲਹਾਲ ਦੀ ਘੜੀ ਤਾਂ ਚਲੋ ਇਸ ਉੱਤੇ ਜੇਕਰ ਗੱਲ ਕੀਤੀ ਜਾਏ ਤਾਂ ਹਾਈ ਕੋਰਟ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ, ਪਰ ਇਹ ਮਾਨਿਕ ਗੋਇਲ ਦੇ ਵੱਲੋਂ ਜਿਹੜਾ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਸੀ ਕਿ ਇੱਥੇ ਪਟਵਾਰੀਆਂ ਨੂੰ ਜਿਹੜਾ ਉਹਨਾਂ ਦਾ ਕੰਮ ਰੁਕਵਾ ਕੇ ਬਲਕਿ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਲੈਂਡ ਪੂਲਿੰਗ ਸਕੀਮ ਦੇ ਬਾਰੇ ਆਮ ਲੋਕਾਂ ਨੂੰ ਦੱਸਣ ਦੀਆਂ ਜਿਹੜੀਆਂ ਗੱਲਾਂ ਇਸ ਦੇ ਵਿੱਚ ਸ਼ਾਮਿਲ ਸੀ। ਤੇ Sukhbir Badal ਦੇ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਾਰਾਜ਼ ਹੋ ਕੇ ਤੇ ਪਾਰਟੀ ਚੋਂ ਬਾਹਰ ਗਏ ਆਗੂਆਂ ਨੂੰ ਉਹਨਾਂ ਨੇ ਇੱਕ ਖਾਸ ਅਪੀਲ ਵੀ ਕੀਤੀ ਹੈ। ਦੱਸ ਦਈਏ ਕਿ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਹੁਣ ਲੈਂਡ ਪੂਲਿੰਗ ਪਾਲਿਸੀ ਖਿਲਾਫ ਸ਼੍ਰੋਮਣੀ ਅਕਾਲੀ ਦਲ ਇੱਕ ਸਤੰਬਰ ਤੋਂ ਪੱਕਾ ਮੋਰਚਾ ਲਗਾਉਣ ਦੀ ਜਿਹੜੀ ਗੱਲ ਹੈ ਉਹ ਵੀ ਨਿਕਲ ਕੇ ਸਾਹਮਣੇ ਆਈ ਸੀ। ਸੋ ਪ੍ਰੈਸ ਕਾਨਫਰੰਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇੱਕ ਸਤੰਬਰ ਤੋਂ ਹਰ ਰੋਜ਼ ਗੁਰਦੁਆਰਾ ਅੰਬ ਸਾਹਿਬ ਤੋਂ ਅਰਵਿੰਦ ਕੇਜਰੀਵਾਲ ਦੀ ਚੰਡੀਗੜ੍ਹ ਰਿਹਾਇਸ਼ ਤੱਕ ਮਾਰਚ ਕੀਤਾ ਜਾਏਗਾ। ਇਸ ਤੋਂ ਪਹਿਲਾਂ ਇਕੱਤੀ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਜਾਏਗੀ। ਪਰ ਇਸ ਤੋਂ ਇਲਾਵਾ ਜਿਹੜੀ ਅਹਿਮ ਗੱਲ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ ਗਈ ਉਹ ਗੱਲ ਇਹ ਹੈ ਕਿ Sukhbir Badal ਨੇ ਪਾਰਟੀ ਛੱਡ ਕੇ ਗਏ ਤਮਾਮ ਆਗੂਆਂ ਨੂੰ ਵਾਪਸ ਪਾਰਟੀ ਦੇ ਵਿੱਚ ਆਉਣ ਦੀ ਅਪੀਲ ਕੀਤੀ ਹੈ। ਪ੍ਰੈਸ ਕਾਨਫਰੰਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਆਗੂਆਂ ਨੂੰ ਸੁਖਬੀਰ ਸਿੰਘ ਬਾਦਲ ਨੇ ਅਪੀਲ ਕੀਤੀ ਹੈ ਕਿ ਆਓ ਸਾਰੇ ਇਕੱਠੇ ਹੋਈਏ ਤੇ ਪੰਥ ਦੀ ਆਪਣੀ ਜਿਹੜੀ ਪਾਰਟੀ ਹੈ ਉਸ ਨੂੰ ਮਜ਼ਬੂਤ ਕਰੀਏ। ਜਥੇਦਾਰ ਸਾਹਿਬ ਦੇ ਹੁਕਮ ਮੁਤਾਬਿਕ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਜੇਕਰ ਮੇਰੀ ਕਿਸੇ ਗੱਲ ਤੋਂ ਕੋਈ ਆਗੂ ਨਾਰਾਜ਼ ਹੈ ਤਾਂ ਮੈਂ ਹੱਥ ਜੋੜ ਕੇ ਇੱਥੇ ਮੁਆਫੀ ਮੰਗਦਾ ਹਾਂ। ਜੇਕਰ ਕੌਮ ਇਕਜੁੱਟ ਹੋਵੇਗੀ ਤਾਂ ਹੀ ਅਸੀਂ ਦੁਸ਼ਮਣਾਂ ਦੇ ਨਾਲ ਲੜ ਸਕਾਂਗੇ। ਸੋ ਇਹ ਸਾਰੀਆਂ ਗੱਲਾਂ ਇੱਥੇ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਇੱਕ ਖਾਸ ਅਪੀਲ ਜਿਹੜੀ ਹੈ ਬਾਗੀ ਧੜੇ ਨੂੰ ਕੀਤੀ ਗਈ ਹੈ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ਗੀ ਦੇ ਲਈ ਕਿਤੇ ਨਾ ਕਿਤੇ ਅਲੱਗ ਹੋਇਆ ਸੀ। ਤੇ ਗੱਲ ਕਰ ਲੈਂਦੇ ਆ ਇੱਥੇ ਜੇਕਰ ਬਾਗੀ ਧੜੇ ਦੀ ਵੀ, ਤਾਂ ਬਾਗੀ ਧੜੇ ਦੇ ਵੱਲੋਂ ਵੀ ਇਹੀ ਗੱਲਾਂ ਕਹਿ ਕੇ ਅਲੱਗ ਹੋਇਆ ਸੀ ਬਾਗੀ ਧੜਾ ਕਿ ਜੇਕਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਨਾ ਕੋਈ ਸੁਧਾਰ ਦੇਖਣ ਨੂੰ ਮਿਲੇਗਾ ਤਾਂ ਆਉਂਦੇ ਸਮੇਂ ਦੇ ਵਿੱਚ ਅਸੀਂ ਵਾਪਸੀ ਵੀ ਕਰ ਸਕਦੇ ਹਾਂ। ਪਰ ਇੱਥੇ ਹੁਣ Sukhbir Badal ਦੇ ਵੱਲੋਂ ਵੀ ਇਹ ਗੱਲਾਂ ਜਿਹੜੀਆਂ ਨੇ ਉਹ ਕਹਿ ਦਿੱਤੀਆਂ ਗਈਆਂ ਨੇ ਕਿ ਜੇਕਰ ਮੇਰੀ ਕਿਸੇ ਗੱਲ ਤੋਂ ਨਾਰਾਜ਼ ਹੋ ਜਾਂ ਮੇਰੀ ਕਿਸੇ ਗੱਲ ਤੋਂ ਤੁਹਾਨੂੰ ਬੁਰਾ ਲੱਗਿਆ ਤਾਂ ਉਹ ਆਗੂਆਂ ਤੋਂ ਮੈਂ ਮੁਆਫੀ ਵੀ ਮੰਗਦਾ ਹਾਂ, ਪਰ ਇੱਥੇ ਇਕਜੁੱਟ ਹੋਣ ਦੀ ਜਿਹੜੀ ਹੈ ਉਹ ਕਾਫੀ ਹੱਦ ਤੱਕ ਜ਼ਰੂਰਤ ਹੈ। ਤੇ ਉਧਰ ਸੰਜੀਵ ਅਰੋੜਾ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ। ਜੀ ਹਾਂ, ਹਾਈ ਕੋਰਟ ਦਰਅਸਲ ਲੁਧਿਆਣਾ ਜ਼ਿਮਨੀ ਚੋਣਾਂ ਦੇ ਮਾਮਲਾ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ, ਕਿਉਂਕਿ ਇਸ ਦੇ ਵਿੱਚ ਜਿੰਨੇ ਪੈਸੇ ਖਰਚੇ ਗਏ ਨੇ ਇਸ ਉੱਤੇ ਇੱਕ ਪਾਰਟੀਸ਼ਨ ਜਿਹੜੀ ਹੈ ਹਾਈ ਕੋਰਟ ਦੇ ਵਿੱਚ ਪਈ ਹੈ। ਦੱਸ ਦਈਏ ਕਿ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ। ਲੁਧਿਆਣਾ ਜ਼ਿਮਨੀ ਚੋਣ ਦਾ ਮਾਮਲਾ ਹਾਈ ਕੋਰਟ ਪਹੁੰਚ ਚੁੱਕਾ ਹੈ। ਇਸ ਚੋਣ ਦੇ ਵਿੱਚ Aam Aadmi Party ਦੇ ਉਮੀਦਵਾਰ ਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ ਸੀ ਤੇ ਹੁਣ ਸੰਜੀਵ ਅਰੋੜਾ ਨੂੰ ਝਟਕਾ ਲੱਗ ਸਕਦਾ ਹੈ, ਕਿਉਂਕਿ ਲੁਧਿਆਣਾ ਤੋਂ ਜਸਵਿੰਦਰ ਮੱਲੀ ਨਾਮ ਦੇ ਇੱਕ ਵਿਅਕਤੀ ਨੇ ਹਾਈ ਕੋਰਟ ਦੇ ਵਿੱਚ ਪਾਰਟੀਸ਼ਨ ਜਿਹੜੀ ਹੈ ਦਾਇਰ ਕੀਤੀ ਹੈ। ਇਸ ਮਾਮਲੇ ਤੇ ਸੁਣਵਾਈ ਜਿਹੜੀ ਹੈ ਤੇਰਾਂ ਅਗਸਤ ਨੂੰ ਹੋਣੀ ਤੈਅ ਹੋਈ ਹੈ। ਸੋ ਪਟੀਸ਼ਨ ਦੇ ਵਿੱਚ ਕਿਹਾ ਗਿਆ ਹੈ ਕਿ ਅਰੋੜਾ ਨੇ ਚੋਣਾਂ ਸਮੇਂ ਆਪਣੇ ਨਾਲ ਜੁੜੀਆਂ ਕਈ ਜਾਣਕਾਰੀਆਂ ਲੁਕੋਈਆਂ ਸਨ। ਪਟੀਸ਼ਨ ਦੇ ਵਿੱਚ ਇਲਜ਼ਾਮ ਹੈ ਕਿ ਸੰਜੀਵ ਅਰੋੜਾ ਨੇ ਚੋਣਾਂ ਦੇ ਵਿੱਚ ਤੈਅ ਸੀਮਾ ਤੋਂ ਵੱਧ ਖਰਚ ਕੀਤਾ ਹੈ ਤੇ ਉਹਨਾਂ ਦੀ ਆਮਦਨ ਬਾਰੇ ਜਾਣਕਾਰੀ ਸਹੀ ਢੰਗ ਦੇ ਨਾਲ ਪੇਸ਼ ਨਹੀਂ ਕੀਤੀ ਗਈ। ਸੋ ਚੋਣਾਂ ਦੌਰਾਨ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ ਹੈ। ਇਸੀ ਦੇ ਨਾਲ ਚਾਲੀ ਲੱਖ ਦੀ ਸੀਮਾ ਤੋਂ ਕਿਤੇ ਵੱਧ ਕਰੋੜਾਂ ਰੁਪਏ ਜਿਹੜੇ ਨੇ ਉਹ ਖਰਚ ਕੀਤੇ ਗਏ ਨੇ। ਸੋ ਡਾਕਟਰ ਮੱਲੀ ਨੇ ਦੇ ਵਕੀਲਾਂ ਨੇ ਕਿਹਾ ਹੈ ਕਿ ਇਹ ਸਿਰਫ ਖਰਚੇ ਲੁਕਾਉਣ ਦਾ ਮਾਮਲਾ ਨਹੀਂ, ਸਗੋਂ ਗੈਰ ਕਾਨੂੰਨੀ ਪ੍ਰਚਾਰ, ਰਣਨੀਤੀਆਂ ਅਤੇ ਭ੍ਰਿਸ਼ਟ ਆਚਰਣ ਦਾ ਮਾਮਲਾ ਹੈ। ਸੋ ਉਹਨਾਂ ਨੇ ਅਦਾਲਤ ਦੇ ਵਿੱਚ ਦਸਤਾਵੇਜ਼ੀ ਸਬੂਤ ਪੇਸ਼ ਕੀਤੇ ਨੇ ਤੇ ਇਹ ਕਿਹਾ ਹੈ ਕਿ ਇਸ ਉੱਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਵੀ ਕੀਤੀ ਜਾਏ। ਸੋ ਮਾਮਲੇ ਦੀ ਅਗਲੀ ਸੁਣਵਾਈ ਤੇਰਾਂ ਅਗਸਤ ਨੂੰ ਹੋਣੀ ਤੈਅ ਹੋਈ ਹੈ। ਤੇ Bikram Majithia ਦੀ ਐਫ ਆਈ ਆਰ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਐਫ ਆਈ ਆਰ the copy ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਦੂਜੀ ਐਫ ਆਈ ਆਰ ਮਜੀਠੀਆ ਤੇ ਹੋਈ ਸੀ। ਤੇ ਮਜੀਠੀਆ ਤੇ ਜੇਕਰ ਅੱਜ ਦੀ ਗੱਲ ਕੀਤੀ ਜਾਏ ਤਾਂ ਅੱਜ ਜਿਹੜੀ ਸੁਣਵਾਈ ਹੋਈ ਹੈ, ਫਿਲਹਾਲ ਦੀ ਘੜੀ ਉਸ ਤੋਂ ਵੀ ਮਜੀਠੀਆ ਨੂੰ ਰਾਹਤ ਨਹੀਂ ਮਿਲੀ।
ਦੱਸ ਦਈਏ ਕਿ Bikram Majithia ਤੇ ਹੋਈ ਦੂਜੀ F I R the copy ਵੀ ਨਿਕਲ ਕੇ ਸਾਹਮਣੇ ਆਈ ਹੈ। ਐਸਐਸਪੀ ਵਿਜੀਲੈਂਸ ਦੀ ਸ਼ਿਕਾਇਤ ਤੇ ਦਰਜ ਕੀਤੀ ਗਈ ਐਸ ਐਫ ਆਈ ਆਰ, ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਤਹਿਤ ਐਫ ਆਈ ਆਰ ਦੇ ਵਿੱਚ ਕੀ ਕੁਝ ਲਿਖਿਆ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਇੱਥੇ ਮਜੀਠੀਆ ਦੇ ਖਿਲਾਫ ਦਰਜ ਕੀਤੀ ਗਈ ਸੀ ਇਹ F I R. ਸੋ ਮਜੀਠੀਆ ਦੀ ਰਿਹਾਇਸ਼ ਤੇ ਰੇਡ ਕਰਨ ਵਿਜੀਲੈਂਸ ਟੀਮ ਪਹੁੰਚੀ ਸੀ ਤੇ ਬਾਅਦ ਦੇ ਵਿੱਚ ਜਦੋਂ ਇਹ ਮਾਮਲਾ ਅੱਗੇ ਵਧਦਾ ਹੈ, ਸੋ ਇੱਥੇ Bikram Majithia ਨੂੰ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ ਕਿ ਜਦੋਂ Bikram Majithia ਨੂੰ ਪਤਾ ਲੱਗਾ ਸੀ ਕਿ ਘਰ ਦੇ ਵਿੱਚ ਵਿਜੀਲੈਂਸ ਆਈ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੇਰੇ ਸਮਰਥਕਾਂ ਨੂੰ ਘਰ ਦੇ ਅੰਦਰ ਆਣ ਦਿੱਤਾ ਜਾਏ। ਸੋ ਇਹ ਵੀ ਗੱਲ ਕਹੀ ਗਈ ਸੀ ਕਿ ਇਸੇ ਕਿਸੇ ਨਾ ਕਿਸੇ ਕਾਰਨ ਇੱਥੇ ਇਹ ਵੀ ਗੱਲ ਲਿਖੀ ਗਈ ਹੈ ਕਿ ਜੇਕਰ ਉਹਨਾਂ ਨੂੰ ਅੰਦਰ ਨਹੀਂ ਆਣ ਦਿੱਤਾ ਜਾਂਦਾ ਤਾਂ ਉਹ ਕੰਧ ਟੱਪ ਕੇ ਵੀ ਅੰਦਰ ਆ ਸਕਦੇ ਨੇ। ਸੋ ਇੱਥੇ ਤੀਹ ਤੋਂ ਚਾਲੀ ਸਮਰਥਕਾਂ ਦੇ ਉੱਤੇ ਵੀ ਹਮ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਸੀ। ਸੋ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ ਹੈ ਕਿ ਤੀਹ ਤੋਂ ਚਾਲੀ ਸਮਰਥਕ ਪਹਿਲਾਂ ਤੋਂ ਹੀ ਮਜੀਠੀਆ ਦੇ ਘਰ ਕੋਲੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਮਜੀਠੀਆ ਤੇ ਕਾਰਵਾਈ ਦੇ ਦੌਰਾਨ ਵੀਡੀਓ ਬਣਾ ਲਈ ਜਾਂਦੀ ਹੈ ਤੇ ਉਸ ਨੂੰ ਵਾਇਰਲ ਕੀਤਾ ਜਾਂਦਾ ਹੈ। ਜੇਕਰ ਵਿਜੀਲੈਂਸ ਦੀ ਪਹਿਲੀ ਕਾਰਵਾਈ ਯਾਨੀ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਤੋਂ Bikram Majithia ਨੂੰ ਨਿਜਾਤ ਮਿਲਦੀ ਹੈ, ਸੋ ਇੱਥੇ ਚਰਚਾ ਇਹ ਵੀ ਹੈ ਕਿ ਇਸ ਦੂਜੀ ਐਫ ਆਈ ਆਰ ਦੇ ਵਿੱਚ ਮਜੀਠੀਆ ਦੀ ਗ੍ਰਿਫਤਾਰੀ ਹੋ ਸਕਦੀ ਹੈ। ਸੋ ਇੱਥੇ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਰੁਕਾਵਟ ਬਣਨ ਦਾ ਜਿਹੜਾ ਕਾਰਨ ਹੈ, ਹਵਾਲਾ ਜਿਹੜਾ ਹੈ ਐਫ ਆਈ ਆਰ ਦੇ ਵਿੱਚ ਲਿਖਿਆ ਗਿਆ। ਨਾਲ ਹੀ ਇਹ ਵੀ ਕਿਹਾ ਗਿਆ ਕਿ ਮਜੀਠੀਆ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਇੱਥੇ ਤੀਹ ਤੋਂ ਚਾਲੀ ਸਮਰਥਕ ਜਿਹੜੇ ਨੇ ਉਹਨਾਂ ਨੂੰ ਘਰ ਦੇ ਅੰਦਰ ਆਉਣ ਦਿੱਤਾ ਜਾਏ ਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤੀਹ ਤੋਂ ਚਾਲੀ ਸਮਰਥਕ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਇਹ ਮਾਮਲਾ ਦਰਜ ਕੀਤਾ ਹੋਇਆ ਹੈ। ਤੇ ਉਧਰ ਅਮਨ ਅਰੋੜਾ ਜਿਹੜੇ ਨੇ ਉਹ ਭੱਜਦੇ ਹੋਏ ਨਜ਼ਰ ਆਏ। ਅੱਜ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਗੈਰ ਇੱਥੇ ਮੰਤਰੀ ਸਾਹਿਬ ਭੱਜਦੇ ਨਜ਼ਰ ਆਏ ਨੇ। ਦੱਸ ਦਈਏ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਅਮਨ ਅਰੋੜਾ ਅੱਜ ਭੱਜਦੇ ਨਜ਼ਰ ਆਏ। ਤਾਂ Aam Aadmi Party ਦੇ ਸੂਬਾ ਪ੍ਰਧਾਨ ਨੇ ਅਮਨ ਅਰੋੜਾ, ਜੋ ਕਿ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਵਿੱਚ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਗੈਰ ਹੀ ਭੱਜਦੇ ਨਜ਼ਰ ਆਏ। ਸੋ ਲਗਾਤਾਰ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਹੋ ਰਿਹਾ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਕੁਝ ਕੁ ਸਵਾਲ ਸੀ ਲੈਂਡ ਪੂਲਿੰਗ ਸਕੀਮ ਦੇ ਉੱਤੇ ਤੇ ਕਿਸਾਨੀ ਅੰਦੋਲਨ ਦੇ ਉੱਤੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਇਹ ਨੀਤੀ ਇੱਥੇ ਤੈਅ ਕੀਤੀ ਗਈ ਸੀ ਕਿ ਇੱਥੇ ਜਵਾਬ ਅਸੀਂ ਜਿਹੜਾ ਉਹ ਲੈ ਕੇ ਰਹਾਂਗੇ, ਪਰ ਇਹਨਾਂ ਜਵਾਬ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਬਗੈਰ ਹੀ ਜਿਹੜੇ ਮੰਤਰੀ ਸਾਹਿਬ ਨੇ ਉਹ ਭੱਜਦੇ ਹੋਏ ਨਜ਼ਰ ਆਏ। ਤਾਂ ਅੱਜ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਜਿਹੜਾ ਉਹ ਕੀਤਾ ਗਿਆ ਸੀ ਅੰਮ੍ਰਿਤਸਰ ਦੇ ਕੱਥੂ ਨੰਗਲ ਦੇ ਵਿੱਚ, ਜਿੱਥੇ ਕਿਸਾਨਾਂ ਦੇ ਵੱਲੋਂ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਕਹੇ ਜਾ ਰਹੇ ਸੀ ਕਿ ਅਸੀਂ ਇੱਥੇ Aam Aadmi Party ਦੇ ਮੰਤਰੀ ਅਮਨ ਅਰੋੜਾ ਤੋਂ ਲੈ ਕੇ ਰਹਾਂਗੇ, ਪਰ ਇੱਥੇ ਅਮਨ ਅਰੋੜਾ ਜਿਹੜੇ ਨੇ ਉਹ ਭੱਜਦੇ ਹੋਏ ਨਜ਼ਰ ਆਏ ਸੀ। ਸੋ ਇੱਥੇ ਕਿਸੇ ਵੀ ਸਵਾਲ ਦਾ ਜਿਹੜਾ ਜਵਾਬ ਹੈ ਉਹ ਨਹੀਂ ਦਿੱਤਾ ਗਿਆ। ਸੋ ਦੱਸ ਦਈਏ ਕਿ ਇੱਥੇ ਅੱਜ ਕਿਸਾਨਾਂ ਦੇ ਕਿਸੇ ਵੀ ਸਵਾਲ ਦਾ ਜਿਹੜਾ ਜਵਾਬ ਹੈ ਅਮਨ ਅਰੋੜਾ ਦੇ ਵੱਲੋਂ ਨਹੀਂ ਦਿੱਤਾ ਗਿਆ। ਸੋ ਲਗਾਤਾਰ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਕਿਸਾਨਾਂ ਦੇ ਮਨਾਂ ਦੇ ਵਿੱਚ ਵੀ ਸੀ ਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਸੀ, ਪਰ ਇੱਥੇ ਕਿਸਾਨਾਂ ਦਾ ਕਿਸਾਨਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਦਿੱਤੇ ਬਗੈਰ ਹੀ ਅਮਨ ਅਰੋੜਾ ਜਿਸ ਤਰ੍ਹਾਂ ਭੱਜੇ ਨੇ, ਉਸ ਤੋਂ ਬਾਅਦ ਅਮਨ ਅਰੋੜਾ ਤੇ ਮੁੜ ਤੋਂ ਜਿਹੜੇ ਵੱਡੇ ਸਵਾਲ ਨੇ ਖੜੇ ਹੋ ਰਹੇ ਨੇ ਤੇ ਨਾਲ ਹੀ Aam Aadmi Party ਦੇ ਉੱਤੇ, ਕਿਉਂਕਿ ਇੱਕ ਪਾਸੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ Aam Aadmi Party ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ, ਪਰ ਦੂਜੇ ਪਾਸੇ ਜੇਕਰ ਦੇਖਿਆ ਜਾਏ ਤਾਂ ਵਿਰੋਧ ਲਗਾਤਾਰ ਜਾਰੀ ਹੈ ਇਸ ਸਕੀਮ ਦਾ। ਤੇ ਜੇਕਰ ਅੱਜ ਦੀ ਗੱਲ ਕੀਤੀ ਜਾਏ ਤਾਂ ਅੱਜ ਇੱਥੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਗੁਰੇਜ਼ ਕਰਦੇ ਹੋਏ ਮੰਤਰੀ ਅਮਨ ਅਰੋੜਾ ਨਜ਼ਰ ਆਏ ਨੇ। ਸੋ ਬਹੁਤ ਵੱਡੇ ਸਵਾਲ ਆਪਣੇ ਆਪ ਤੇ ਚੁੱਕਦੇ ਹੋਏ ਇੱਥੇ ਨਜ਼ਰ ਆਏ ਨੇ ਤੇ ਨਾਲ ਹੀ ਨਾਲ ਇੱਥੇ ਅਮਨ ਅਰੋੜਾ ਦੀ ਜੇਕਰ ਗੱਲ ਕੀਤੀ ਜਾਏ, ਹਾਲਾਂਕਿ ਬਹੁਤ ਸਾਰੇ ਬਿਆਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਚੀਜ਼ ਵੀ ਕਹੀ ਗਈ ਸੀ ਕਿ ਕਿਸਾਨ ਜਿੱਥੇ ਵੀ ਸਾਡੇ ਤੋਂ ਲੈਂਡ ਪੂਲਿੰਗ ਸਕੀਮ ਦੇ ਬਾਰੇ ਕੋਈ ਵੀ ਸਵਾਲ ਕਰਨਗੇ ਤਾਂ ਅਸੀਂ ਜਵਾਬ ਦੇਵਾਂਗੇ, ਪਰ ਇੱਥੇ ਅੱਜ ਦੀ ਜਿਹੜੀ ਜਵਾਬਦੇਹੀ ਹੈ ਉਸ ਤੋਂ ਭੱਜਦੇ ਹੋਏ ਮੰਤਰੀ ਸਾਹਿਬ ਜਿਹੜੇ ਨੇ ਉਹ ਨਜ਼ਰ ਆਏ। ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।